ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਸ਼ਹਿਰ ਵਿਖੇ ਨਿਰਮਲ ਸੰਪਰਦਾਇ ਦੇ ਬਹੁਤ ਹੀ ਪੁਰਾਤਨ ਅਸਥਾਨ ਹਨ, ਜਿਸ ਦੀ ਸੇਵਾ ਸੰਭਾਲ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਕਰ ਰਹੇ ਨੇ, ਗੁਰਵਿੰਦਰਪਾਲ ਸਿੰਘ ਜੀ ਕਰ ਰਹੇ ਨੇ। ਜਦੋਂ ਤੋਂ ਸਤਿਗੁਰਾਂ ਨੇ ਇਹਨਾਂ ਨੂੰ ਸੇਵਾ ਬਖਸ਼ਿਸ਼ ਕੀਤੀ ਹੈ, ਅਸਥਾਨ ਦੇ ਉੱਤੇ ਬੇਅੰਤ ਹੀ ਸੇਵਾਵਾਂ ਚੱਲਦੀਆਂ ਨੇ। ਗੁਰਬਾਣੀ ਦੇ ਪ੍ਰਵਾਹ, ਗੁਰਮਤਿ ਸਮਾਗਮ ਚੱਲਦੇ ਹਨ। ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਅਸਥਾਨ ਵਾਸਤੇ ਬਹੁਤ ਹੀ ਸੁੰਦਰ ਅਸਥਾਨ ਤਿਆਰ ਕੀਤਾ ਗਿਆ ਹੈ, ਜਿੱਥੇ ਅੱਜ ਸਮੁੱਚੀ ਸੰਗਤ ਔਰ ਵਿਸ਼ੇਸ਼ ਕਰਕੇ ਮਹਾਂਪੁਰਸ਼ ਸੰਤ ਬਾਬਾ ਅਮੀਰ ਸਿੰਘ ਜੀ ਜਵੱਦੀ ਟਕਸਾਲ ਲੁਧਿਆਣਾ, ਹੋਰ ਬੇਅੰਤ ਸਿੱਖ ਸੰਗਤਾਂ, ਮੋਹਤਬਾਰ ਹਸਤੀਆਂ ਹਾਜ਼ਰ ਹੋਈਆਂ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਣਾ ਹੈ। ਸੰਤ ਬਾਬਾ ਗੁਰਵਿੰਦਰਪਾਲ ਸਿੰਘ ਜੀ ਜੋ ਦਿਨ ਤੇ ਰਾਤ ਮਹਾਨ ਸੇਵਾਵਾਂ ਕਰਕੇ, ਗੁਰਮਤਿ ਦਾ ਪ੍ਰਚਾਰ ਕਰਕੇ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜ ਰਹੇ ਨੇ, ਉਹਨਾਂ ਦੇ ਉੱਦਮ ਸਦਕਾ ਸੰਗਤਾਂ ਨੇ ਇਹ ਮਹਾਨ ਸੇਵਾ ਕੀਤੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਅਸਥਾਨ ਤੇ ਪਹੁੰਚ ਕੇ ਦਿਨ ਰਾਤ ਦਰਸ਼ਨ ਕਰਕੇ, ਬਾਣੀ ਸਰਵਣ ਕਰਕੇ ਆਪਣਾ ਜਨਮ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਜਾਣ ਕੇ ਅੱਜ ਬਹੁਤ ਖੁਸ਼ੀ ਹੋਵੇਗੀ। ਨਿਜ ਸਥਾਨ ਗੁਰਦੁਆਰਾ ਨਿਰਮਲ ਕੁਟੀਆ, ਮੁਹੱਲਾ ਅਰਜਨ ਨਗਰ, ਲਾਡੋਵਾਲੀ ਰੋਡ, ਜਲੰਧਰ ਸ਼ਹਿਰ ਵਿਖੇ ਲੰਬੇ ਸਮੇਂ ਤੋਂ ਜੋ ਗੁਰਦੁਆਰਾ ਸਾਹਿਬ ਦੀ ਸੇਵਾ ਚੱਲ ਰਹੀ ਸੀ, ਅੱਜ ਸੰਪੂਰਨ ਹੋਈ ਹੈ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਭਰੀ ਸੰਗਤ ਵਿੱਚ ਗੁਰੂ ਸ਼ਬਦ ਨਾਲ ਜੁੜਿਆ ਹੋਣਾ ਹੈ। ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਪਹੁੰਚੇ ਨੇ ਔਰ ਸਤਿਕਾਰਯੋਗ ਸੰਤ ਗਿਆਨੀ ਅਮੀਰ ਸਿੰਘ ਜੀ ਜਵੱਦੀ ਟਕਸਾਲ ਦੇ ਮੁਖੀ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਰਦਾਰ ਮਨਜੀਤ ਸਿੰਘ ਜੀ ਰਾਏ, ਹੋਰ ਪਤਵੰਤੇ ਸੱਜਣ, ਹੋਰ ਸੰਗਤਾਂ ਬੇਅੰਤ ਪਹੁੰਚ ਕੇ ਗੁਰੂ ਚਰਨਾਂ ਨਾਲ ਜੁੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਗਤਾਂ ਪ੍ਰਕਾਸ਼ ਕਰਨਗੀਆਂ। ਸਿੰਘ ਸਾਹਿਬ ਜੀ ਨੂੰ, ਸੰਤ ਗਿਆਨੀ ਅਮੀਰ ਸਿੰਘ ਜੀ ਨੂੰ, ਜਵੱਦੀ ਟਕਸਾਲ ਸਰਦਾਰ ਮਨਜੀਤ ਸਿੰਘ ਜੀ, ਹੋਰ ਪਤਵੰਤੇ ਸੱਜਣਾਂ ਨੂੰ ਜੀਓ ਆਇਆਂ ਸਥਾਨ ਵੱਲੋਂ ਆਖਦਾ ਹਾਂ। ਸਰਬੱਤ ਸੰਗਤਾਂ ਨੂੰ ਕੋਟਨ ਕੋਟਾਨ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਤਨ ਮਨ ਧਨ ਕਰਕੇ ਇਸ ਸਥਾਨ ਲਈ ਸੇਵਾ ਕੀਤੀ ਹੈ। ਸਦਾ ਅਸੀਸ ਤੇ ਪਿਆਰ ਬਖਸ਼ਿਸ਼ ਕਰਨਾ, ਸਵਾਸ ਸਵਾਸ ਸੇਵਾ, ਸਿਮਰਨ ਕੀਰਤਨ ਭਗਤੀ ਕਰਦਿਆਂ ਬਤੀਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਨਿਰਮਲ ਕੁਟੀਆ, ਅਰਜਨ ਨਗਰ, ਜਲੰਧਰ ਵਿਖੇ ਅੱਜ ਨਵੇਂ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਦਾ ਪ੍ਰਕਾਸ਼ ਕਰਨ ਵਾਸਤੇ ਉਚੇਚੇ ਤੌਰ ਤੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਹੋਰ ਮਹਾਨ ਸ਼ਖਸੀਅਤਾਂ ਪਹੁੰਚ ਕੇ ਪ੍ਰਕਾਸ਼ ਕਰਨਗੀਆਂ। ਸਰਦਾਰ ਮਨਜੀਤ ਸਿੰਘ ਜੀ ਰਾਏ, ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ, ਔਰ ਅਤੀ ਸਤਿਕਾਰਯੋਗ ਸੰਤ ਬਾਬਾ ਗੁਰਵਿੰਦਰ ਸਿੰਘ ਜੀ, ਜਿਹੜੇ ਕਿ ਇਸ ਸਥਾਨ ਦੇ ਮੁੱਖ ਸੇਵਾਦਾਰ ਨੇ ਔਰ ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਪਵਿੱਤਰ ਅਸਥਾਨ ਨਵਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਸੰਪੂਰਨ ਹੋਈ ਹੈ, ਜਿਸ ਵਿੱਚ ਅੱਜ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਹੈ। ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇਸ ਪਵਿੱਤਰ ਅਸਥਾਨ ਦੀ ਬਹੁਤ ਵੱਡੀ ਕਾਰ ਸੇਵਾ ਕਰਕੇ ਸੰਗਤਾਂ ਦੀਆਂ ਖੁਸ਼ੀਆਂ, ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ, ਆਸੀਸਾਂ ਪ੍ਰਾਪਤ ਕੀਤੀਆਂ ਨੇ। ਤੋ ਸਾਰੀਆਂ ਸੰਗਤਾਂ ਅੱਜ ਪ੍ਰਕਾਸ਼ ਕਰਨ ਵਾਸਤੇ ਇਸ ਖੁਸ਼ੀ ਵਿੱਚ ਮਹਾਂਪੁਰਸ਼ਾਂ ਦੀ ਬੇਨਤੀ ਤੇ ਇਸ ਪਵਿੱਤਰ ਸਥਾਨ ਤੇ ਪਹੁੰਚੀਆਂ ਨੇ। ਇਸ ਮੌਕੇ ਤੇ ਦਾਸ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਤੇ ਮਹਾਂਪੁਰਸ਼ਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਹੈ, ਕਿਉਂਕਿ ਇਹ ਬਹੁਤ ਵੱਡਾ ਕਾਰਜ ਹੈ। ਗੁਰੂ ਸਾਹਿਬ ਜੀ ਨੇ ਬਹੁਤ ਵੱਡੀ ਇਹਨਾਂ ਤੋਂ ਸੇਵਾ ਲਈ ਹੈ ਔਰ ਦਾਸ ਅਰਦਾਸ ਕਰਦਾ ਕਿ ਸਤਿਗੁਰੂ ਇਸੇ ਤਰ੍ਹਾਂ ਇਹਨਾਂ ਤੋਂ ਆਉਣ ਵਾਲੇ ਸਮੇਂ ਵਿੱਚ ਵੀ ਸੇਵਾ ਬਖਸ਼ਿਸ਼ ਕਰਕੇ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਕੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ। ਮਹਾਂਵਾਕਾਂ ਅਨੁਸਾਰ ਜਿਹੜੇ ਵੀ ਬੰਦੇ, ਪ੍ਰਾਣੀ, ਸੰਗਤ ਇਸ ਸੰਸਥਾ ਨਾਲ ਜੁੜੀ ਹੋਈ ਹੈ, ਉਹਨਾਂ ਨੂੰ ਸਭ ਨੂੰ ਪਤਾ ਹੈ ਇਹ ਸੰਸਥਾ ਪਹਿਲਾਂ ਕਿਸ ਹਾਲ ਦੇ ਵਿੱਚ ਸੀਗੀ ਔਰ ਸੰਗਤਾਂ ਕਿਸ ਤਰ੍ਹਾਂ ਆਨੰਦ ਮਾਣਦੀਆਂ ਸਨ। ਸੰਤ ਬਾਬਾ ਦਰਸ਼ਨ ਸਿੰਘ ਜੀ, ਸੰਤ ਬਾਬਾ ਬਖਸ਼ੀਸ਼ ਸਿੰਘ ਜੀ, ਉਹਨਾਂ ਪਾਸੋਂ ਆਪ ਜੀ ਨੇ ਇਸ ਹੀ ਸਥਾਨ 'ਤੇ ਬਹੁਤ ਹੀ ਪ੍ਰਾਣੀਆਂ ਨੇ ਗੁਰਬਾਣੀ ਰਾਹੀਂ ਨਿਹਾਲ ਹੋ ਕੇ ਆਪਣਾ ਆਨੰਦ ਮਾਣਿਆ ਅਤੇ ਉਪਰੰਤ ਉਹਨਾਂ ਤੋਂ ਬਾਅਦ ਬਾਬਾ ਹਰਗੁਰਪਾਲ ਸਿੰਘ ਜੀ ਆਏ। ਉਹਨਾਂ ਨੇ ਇਸ ਸਥਾਨ ਦੀ ਬਾਗਡੋਰ ਸੰਭਾਲੀ ਔਰ ਇੱਥੇ ਤੱਕ ਕਿ ਉਹਨਾਂ ਨੇ ਬੜੀ ਹੀ ਮਿਹਨਤ ਕਰਕੇ ਦਿਨ ਰਾਤ 24 ਘੰਟੇ 365 ਦਿਨ, ਦਿਨ ਰਾਤ ਇੱਥੇ ਕਰਕੇ ਬਣਾ ਕੇ ਇਸ ਜਗ੍ਹਾ ਨੂੰ ਸੰਪੂਰਨ ਕੀਤਾ, ਤਿਆਰ ਕੀਤਾ। ਪੈਸਾ ਜਗ੍ਹਾ ਜਗ੍ਹਾ ਤੋਂ ਜਾ ਕੇ, ਜਗ੍ਹਾ ਜਗ੍ਹਾ ਘੁੰਮ ਫਿਰ ਕੇ, ਇੰਗਲੈਂਡ ਵੀ ਕਈ ਵਾਰ ਇਹ ਆਏ, ਉੱਥੋਂ ਵੀ ਮਾਇਆ ਇਕੱਤਰ ਕੀਤੀ ਕਰਕੇ ਇਸ ਅਸਥਾਨ ਨੂੰ ਤਿਆਰ ਕਰਕੇ ਆਪ ਸੰਗਤ ਦੇ ਵਾਸਤੇ ਇਹ ਆਪ ਨੂੰ ਹੀ ਸਪੁਰਦ ਕਰ ਰਹੇ ਹਨ। ਅਤੇ ਨਾਲ ਹੀ ਨਾਲ ਆਪ ਪਾਸ ਬੇਨਤੀ ਹੀ ਕਰਦੇ ਹਾਂ ਕਿ ਜਦੋਂ ਮਹਾਰਾਜ ਪ੍ਰਕਾਸ਼ ਹੁੰਦੇ ਹਨ, ਸਮਾਂ ਹੁੰਦਾ ਹੈ, ਆਪਣਾ ਆਪਣਾ ਸਮਾਂ, ਕੀਮਤੀ ਸਮਾਂ ਕੱਢ ਕੇ ਗੁਰੂ ਕੇ ਦਰਸ਼ਨਾਂ ਵਾਸਤੇ ਗੁਰੂ ਕੀ ਹਜ਼ੂਰੀ 'ਚ ਆ ਕੇ ਬੈਠੋ, ਕੀਰਤਨ ਸੁਣੋ, ਆਪਣਾ ਜੀਵਨ ਸਫਲਾ ਕਰੋ। ਇਹ ਨਾ ਸੋਚੋ ਕਿ ਅਸੀਂ ਕੋਈ ਨਹੀਂ, ਹਾਲੇ ਭੋਗ ਪੈਣ 'ਚ ਟਾਈਮ ਹੈ। ਜੇ ਆਪਾਂ ਇੰਨਾ ਹੀ ਕਹਿ ਦਈਏ ਕਿ ਆਉਣ ਵਾਲੇ ਸਮੇਂ ਵਿੱਚ ਜਾਂ ਹੋਰ ਅੱਧੇ ਘੰਟੇ ਤਾਈਂ ਮਾਇਆ ਦਾ ਲੰਗਰ ਲੱਗਣਾ ਹੈ, ਆਪਾਂ ਆਪਣੇ ਘਰਾਂ 'ਚੋਂ ਸਾਰੇ ਹੀ ਛੱਡ ਕੇ ਗੁਰੂ ਅਸਥਾਨ ਪਹੁੰਚ ਜਾਵਾਂਗੇ ਤਾਂ ਕਿ ਸਾਨੂੰ ਮਾਇਆ ਦਾ ਲੰਗਰ ਮਿਲ ਜਾਵੇ। ਮਗਰ ਇੱਥੇ ਉਹ ਚੀਜ਼ਾਂ ਮਿਲਦੀਆਂ ਹਨ, ਇਸ ਸਥਾਨ ਤੋਂ ਮਿਲਣਗੀਆਂ ਵੀ ਆਪ ਨੂੰ ਸਭ ਨੂੰ, ਉਹਨਾਂ ਦਾ ਕੋਈ ਵੀ ਵਰਣਨ ਨਹੀਂ ਕੀਤਾ ਜਾ ਸਕਦਾ। ਆਪ ਪਾਸ ਸਾਰੀ ਹੀ ਸੰਗਤ, ਗੋਬਿੰਦਗੜ੍ਹ ਨਿਵਾਸੀ, ਅਰਜਨਗੜ੍ਹ ਨਿਵਾਸੀ ਔਰ ਹੋਰ ਜਲੰਧਰ ਨਿਵਾਸੀਆਂ ਪਾਸ ਬੇਨਤੀ ਹੈ, ਇਸ ਸਥਾਨ 'ਤੇ ਹਰ ਰੋਜ਼ ਜਿੰਨਾ ਜਿੰਨਾ ਸਮਾਂ ਵੀ ਆਪ ਕੱਢ ਸਕੋ, ਆਓ, ਦਰਸ਼ਨ ਕਰੋ, ਆਪਣਾ ਪੂਰਾ ਤੋਂ ਪੂਰਾ। ਹਾਲੇ ਵੀ ਅਸਥਾਨ ਜੋ ਹੈ ਕੰਪਲੀਟ ਹੋਣ ਵਿੱਚ ਬਹੁਤ ਹੀ ਕੰਮ ਹਨ, ਰਹਿੰਦੇ ਹਨ, ਉਹਨਾਂ ਵਿੱਚ ਵੀ ਆਪ ਪੂਰਾ ਹਿੱਸਾ ਪਾ ਕੇ ਇਸ ਸਥਾਨ ਨੂੰ ਸਫਲਾ ਕਰੋ। ਔਰ ਆਪ ਪਾਸ ਫਿਰ ਇੱਕ ਵਾਰ ਬੇਨਤੀ ਹੈ ਕਿ ਜਿੱਥੇ ਆਪ ਇਸ ਸਥਾਨ ਨੂੰ ਸਫਲਾ ਕਰਨਾ, ਉੱਥੇ ਨਾਲ ਹੀ ਨਾਲ ਬਾਬਾ ਜੀ ਦਾ ਪੂਰਾ ਸਾਥ ਦੇ ਕੇ ਨਿਹਾਲ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਇਲਾਕੇ 'ਚ ਨਿਰਮਲ ਕੁਟੀਆ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਨੇ ਜੇ ਗੁਰੂ ਸਾਹਿਬ ਦਾ ਜਿਹੜਾ ਸਥਾਨ ਬਣਾਇਆ, ਉਹਦੇ ਵਾਸਤੇ ਅੱਜ ਉਹਦਾ ਸ਼ੁਭ ਮਹੂਰਤ ਕੱਢ ਕੇ ਉਹਨੂੰ ਇੱਕ ਵਧਾਈ ਦੇ ਪਾਤਰ ਹੈ ਬਾਬਾ ਜੀ, ਜਿਨ੍ਹਾਂ ਨੇ ਅੱਜ ਸਾਨੂੰ ਇੱਕ ਸਾਡੇ ਇਲਾਕੇ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ। ਸਾਡੇ ਵਾਸਤੇ ਬੜਾ ਭਾਗਾਂ ਵਾਲਾ ਦਿਨ ਹੈ, ਸਾਡੇ ਗੁਰੂ ਦਾ ਘਰ ਬਣਿਆ। ਜਦੋਂ ਕੋਈ ਆਪਣਾ ਘਰ ਬਣਦਾ ਸਾਨੂੰ ਖੁਸ਼ੀ ਹੁੰਦੀ ਹੈ, ਲੇਕਿਨ ਜਦੋਂ ਆਪਣੇ ਗੁਰੂ ਦਾ ਘਰ ਬਣਦਾ ਉਸ ਤੋਂ ਵੀ ਜ਼ਿਆਦਾ ਖੁਸ਼ੀ ਹੁੰਦੀ ਹੈ। ਖਾਸ ਕਰਕੇ ਮੈਂ ਧੰਨਵਾਦੀ ਹਾਂ ਆਪਣੇ ਸਾਡੇ ਸਰਦਾਰ ਮਨਜੀਤ ਸਿੰਘ ਰਾਏ, ਜਿਹੜੇ ਮਿਨੋਰਟੀ ਕਮਿਸ਼ਨ ਦੇ ਮੈਂਬਰ ਬਣੇ ਨੇ, ਉਹਨਾਂ ਨੇ ਆ ਕੇ ਸਾਡੇ ਨਾਲ ਸਹਿਯੋਗ ਕੀਤਾ। ਗੁਰੂ ਸਾਹਿਬ ਦੇ ਘਰ 'ਚ ਜਦੋਂ ਵਧਾਈ ਦਾ ਦਿਨ ਸੀ, ਇਹਨਾਂ ਵਾਸਤੇ ਵੀ ਖੁਸ਼ੀ ਦਾ ਦਿਨ ਹੈ। ਇਹਨਾਂ ਨੇ ਸਾਡੇ ਜਲੰਧਰ 'ਚ ਆ ਕੇ ਸਾਨੂੰ ਪਿਆਰ ਵੀ ਦਿੱਤਾ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਵੀ ਲਿਆ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ, ਹੇ ਸੱਚੇ ਪਾਤਸ਼ਾਹ, ਸਾਡਾ ਇਹ ਇਲਾਕਾ ਹੱਸਦਾ ਵਸਦਾ ਰਹੇ, ਸਾਡੇ ਅੱਗੇ ਬਾਬਾ ਗੁਰੂ ਨਾਨਕ ਦੀ ਆਸ਼ੀਰਵਾਦ ਹਮੇਸ਼ਾ ਹੀ ਬਣਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਖੁਸ਼ੀ ਭਰਿਆ ਦਿਨ ਹੈ ਕਿ ਜਦੋਂ ਨਿਰਮਲ ਕੁਟੀਆ ਵਿਖੇ ਮਹਾਂਪੁਰਸ਼ ਸੰਤ ਬਾਬਾ ਗੁਰਵਿੰਦਰਪਾਲ ਸਿੰਘ ਜੀ ਹਰਾਂ ਦੀ ਅਗਵਾਈ ਦੇ ਥੱਲੇ ਪਿਛਲੇ ਕਾਫੀ ਸਮੇਂ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਸਥਾਨ ਜਿਹੜੇ ਬਣਾਏ ਜਾ ਰਹੇ ਸੀਗੇ, ਅੱਜ ਉਹ ਮੁਕੰਮਲ ਹੋ ਕੇ ਉਹਨਾਂ ਦਾ ਸ਼ੁਭ ਆਰੰਭ ਬਹੁਤ ਹੀ ਸਾਡੇ ਸਤਿਕਾਰਯੋਗ ਸਿੰਘ ਸਾਹਿਬਾਨ ਗੁਰਬਚਨ ਸਿੰਘ ਜੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਅੱਜ ਸ਼ੁਭ ਆਰੰਭ ਸਾਹਿਬ ਸ੍ਰੀ ਗੁਰੂ ਮਹਾਰਾਜ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਸਭ ਨੇ ਕਰਨਾ ਹੈ।
ਸੰਤ ਮਹਾਂਪੁਰਸ਼ ਬਾਕੀ ਸਭ ਪਹੁੰਚੇ ਨੇ। ਸਾਰੇ ਹੀ ਸੰਤ ਗੁਰਵਿੰਦਰਪਾਲ ਸਿੰਘ ਜੀ ਹਰਾਂ ਨੂੰ ਲੱਖ ਲੱਖ ਵਧਾਈਆਂ, ਸਿੱਖ ਸੰਗਤ ਨੂੰ ਲੱਖ ਲੱਖ ਵਧਾਈਆਂ ਔਰ ਇਸ ਨਗਰ ਦੇ ਔਰ ਪੂਰਾ ਜਲੰਧਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਪੂਰੇ ਦੇਸ਼ ਵਿਦੇਸ਼ ਤੋਂ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਕਿ ਅੱਜ ਇੱਕ ਪਵਿੱਤਰ ਦਿਹਾੜਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਆਪਾਂ ਰੋਜ਼ ਨਤਮਸਤਕ ਹੁੰਦੇ ਹਾਂ, ਆਪਾਂ ਰੋਜ਼ ਕਹਿੰਦੇ ਹਾਂ ਕਿ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਤੋ ਸਾਡੇ ਸਾਹਿਬ ਹਾਜ਼ਰਾ ਹਜੂਰ ਜ਼ਾਹਿਰ ਹਜੂਰ ਕਲਯੁਗ ਕੇ ਬੋਹਿਥ ਨਾਮ ਕੇ ਜਾਜ ਹਲ ਪਲ ਕੇ ਰੱਖੇ ਲੋਕ ਪਰਲੋਕ ਕੇ ਸਹਾਇਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅੱਜ ਪਾਵਨ ਸਥਾਨ ਜਿਹੜਾ ਬਣ ਕੇ ਤਿਆਰ ਹੋਇਆ, ਅੱਜ ਉਸ ਦਾ ਸ਼ੁਭ ਆਰੰਭ ਸਿੰਘ ਸਾਹਿਬ ਹੋਰਾਂ ਨੇ ਕਰਨਾ ਹੈ। ਮੈਂ ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ, ਗੁਰਵਿੰਦਰਪਾਲ ਸਿੰਘ ਜੀ ਹੋਰਾਂ ਨੂੰ ਔਰ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ, ਸਭ ਦੇ ਚਰਨਾਂ ਵਿੱਚ ਸ਼ੀਸ਼ ਝੁਕਾਉਂਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਬਰਰੂਏ ਜ਼ਮੀਂ ਅਸਤੋ ਹਮੀ ਅਸਤੋ ਹਮੀ ਅਸਤੋ ਹਮੀ ਅਸਤੋ। ਅਗਰ ਜ਼ਮੀਨ ਦੇ ਉੱਤੇ ਸਵਰਗ ਹੈ ਤਾਂ ਇੱਥੇ ਹੀ ਹੈ, ਇੱਥੇ ਹੀ ਹੈ, ਇੱਥੇ ਹੀ ਹੈ। ਪਰ ਮੇਰੇ ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜੇ ਜ਼ਮੀਨ ਵਿੱਚ ਕਿਤੇ ਸਵਰਗ ਹੈ, ਕਹਾਂ ਬਕੁੰਠ ਤੈ ਕੀਰਤਨ, ਜਾਂ ਕਹਾਂ ਬਕੁੰਠ ਤੈ ਕੀਰਤਨ ਤੇਰਾ, ਤੂੰ ਆਪੇ ਸਰਦਾ ਲਾ। ਜਿੱਥੇ ਤੇਰੀ ਸੰਗਤ ਹੈ। ਅਸੀਂ ਗੁਰੂ ਸਾਹਿਬ ਜੀ ਦਾ ਗੁਰੂ ਕੇ ਸਵਾਰੇ ਪ੍ਰਕਾਸ਼ ਇਹ ਆ ਕਿ ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ, ਬਹੁਤ ਕਿਰਪਾ ਕੀਤੀ। ਆਪ ਜੀ ਨੇ ਇਸੇ ਤਰ੍ਹਾਂ ਇਹਨਾਂ ਦਾ ਸਹਿਯੋਗ ਬਖਸ਼ਿਸ਼ ਕਰਨਾ। ਔਰ ਦੇਖੋ ਕਿੰਨੀਆਂ ਮਹਾਨ ਸ਼ਖਸੀਅਤਾਂ ਨੇ ਆਪਣਾ ਕੀਮਤੀ ਟਾਈਮ ਸਮਾਂ ਕੱਢ ਕੇ ਗੁਰੂ ਕੇ ਸਵਾਰੋ ਇਸ ਪਵਿੱਤਰ ਔਰ ਖੁਸ਼ੀ ਦੇ ਮੌਕੇ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਪਰਮਜੀਤ ਸਾਹਿਬ ਸੰਗਤ ਵਿੱਚ ਬੈਠੇ ਨੇ ਪਿਆਰ ਵਾਲੇ, ਜਿਨ੍ਹਾਂ ਨੇ ਇਸ ਖੇਤਰ ਵਿੱਚ, ਧਰਮ ਦੇ ਖੇਤਰ ਵਿੱਚ ਬਹੁਤ ਵੱਡੀਆਂ ਸੇਵਾਵਾਂ ਕਰਦੇ ਹਨ। ਔਰ ਗੁਰੂ ਕੇ ਸਵਾਰੋ।